ਗੁੱਡ ਮਾਰਨਿੰਗ ਸਰ, ਨਵੇਂ ਸਾਲ ਦੀਆਂ ਮੁਬਾਰਕਾਂ ਜੀ।
ਮੁਬਾਰਕਾਂ ਜੀ ਨਵੇਂ ਸਾਲ ਦੀਆਂ।
ਮਿਲ ਗਿਆ ਸਮਾਨ ਸਾਰਿਆਂ ਨੂੰ? Thank you, thank you.
ਨਵੇਂ ਸਾਲ ਦੀਆਂ ਪਹਿਲਾਂ ਤਾਂ ਮੁਬਾਰਕਾਂ ਜੀ।
ਤੁਹਾਨੂੰ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ ਜੀ, ਬਹੁਤ ਮੁਬਾਰਕਾਂ ਸਾਰਿਆਂ ਨੂੰ।
ਹਾਂਜੀ, ਅੱਜ ਸਮਾਨ ਵੰਡਿਆ ਗਿਆ ਹੈਗਾ ਜੀ ਡਰਾਈਵਰਾਂ ਨੂੰ, ਕੀ ਕਹਿਣਾ ਚਾਹੁੰਦੇ?
ਨਹੀਂ, ਅਸੀਂ ਨਵੇਂ ਸਾਲ ਤੇ ਸ਼ੁਰੂਆਤ ਕੀਤੀ ਹੈ ਵੀ ਜਿਹੜੇ ਸਾਡੇ ਡਰਾਈਵਰ ਸਾਹਿਬਾਨ ਨੇ, ਜਿਹੜੇ ਐਂਬੂਲੈਂਸ ਚਲਾਉਂਦੇ ਨੇ, ਕਿਉਂਕਿ ਉਹ ਤਿੰਨ ਸੌ ਪੈਂਹਠ ਦਿਨ ਉਹ ਅ, ਕੰਮ ਕਰਦੇ ਨੇ, ਜਦੋਂ ਪੇਸ਼ੈਂਟ ਨੂੰ ਲੈ ਕੇ ਆਉਂਦੇ ਨੇ ਤਾਂ ਉਹ ਜ਼ਿੰਦਗੀ ਤੇ ਮੌਤ ਦੇ ਵਿੱਚ ਉਹ ਸੰਘਰਸ਼ ਕਰ ਰਿਹਾ ਹੁੰਦਾ। ਉਸ ਵੇਲੇ ਜਦੋਂ ਘਰੋਂ ਪੇਸ਼ੈਂਟ ਨੂੰ ਲੈਂਦੇ ਨੇ ਜਾਂ ਹਸਪਤਾਲ ਛੱਡਦੇ ਨੇ, ਉਸ ਵੇਲੇ ਉਹ ਇੰਨੀ ਕ੍ਰਿਟੀਕਲ ਸਿਚੁਏਸ਼ਨ ਹੁੰਦੀ ਹੈ ਵੀ ਇਹਨਾਂ ਦੇ ਬਾਰੇ ਕੋਈ ਸੋਚਦਾ ਹੀ ਨਹੀਂ ਹੈ। ਤੇ ਅਸੀਂ ਛੋਟੀ ਜਿਹੀ ਇੱਕ ਹੌਸਲਾ ਅਫਜ਼ਾਈ ਲਈ ਵੀ ਨਵੇਂ ਸਾਲ ਤੇ ਸ਼ੁਰੂਆਤ ਇਹਨਾਂ ਲੋਕਾਂ ਤੋਂ ਕਰੀਏ ਜਿਹੜੇ ਲੋਕਾਂ ਦਾ ਖਿਆਲ ਰੱਖਦੇ ਨੇ, ਜੇ ਮਰੀਜ਼ਾਂ ਦਾ ਖਿਆਲ ਰੱਖਦੇ ਨੇ, ਜਿਹੜੇ ਕਿ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਸਰਦੀ, ਗਰਮੀ, ਬਰਸਾਤ, ਆਪ ਦਾ ਫੈਮਿਲੀ ਟਾਈਮ ਛੱਡ ਕੇ ਹਮੇਸ਼ਾ ਲੋਕਾਂ ਦੀ ਸੇਵਾ ਲਈ ਹਾਜ਼ਰ ਰਹਿੰਦੇ ਆ। ਤੇ ਇਸ ਲਈ ਇਹਨਾਂ ਦੀ ਜਿਹੜੀ ਸੇਵਾ ਸਮਾਜ ਨੂੰ ਕਰਦੇ ਨੇ, ਉਹਨੂੰ ਵੇਖਦੇ ਹੋਏ ਅਸੀਂ ਛੋਟਾ ਜਿਹਾ ਕੋਸ਼ਿਸ਼ ਕੀਤੀ ਹੈ ਇਹਨਾਂ ਦੀ ਹੌਸਲਾ ਅਫਜ਼ਾਈ ਦੀ ਵੀ ਨਵੇਂ ਸਾਲ ਦੀ ਸ਼ੁਰੂਆਤ ਵਧੀਆ ਹੋਵੇ, ਇਹ ਵੀ ਲੋਕਾਂ ਦੀ ਸੇਵਾ ਵੱਧ ਚੜ੍ਹ ਕੇ ਕਰ ਸਕਣ। ਸਾਰੇ ਸਿਵਲ ਸਰਜਨ ਸਾਹਿਬਾਨ, ਸਾਰੇ ਡਾਕਟਰ ਸਾਹਿਬਾਨ, ਅਸੀਂ ਸਭ ਨੇ ਮਿਲ ਕੇ ਇਹ ਅ, ਸੋਚਿਆ ਸੀ ਵੀ ਨਵੇਂ ਸਾਲ ਦੀ ਸ਼ੁਰੂਆਤ ਹਸਪਤਾਲ ਤੋਂ ਕਰੀਏ ਤੇ ਭਰਾਵਾਂ ਤੋਂ ਕਰੀਏ ਜਿਹੜੇ ਕਿ ਐਂਬੂਲੈਂਸ ਦੇ ਡਰਾਈਵਰ ਨੇ। ਧੰਨਵਾਦ, ਜੈ ਹਿੰਦ।